ਤਾਜ਼ਾ ਤਰੀਨ ਖਬਰਾਂ ਦੇ ਲਈ ਹੁਣੇ ਸਬਸਕ੍ਰਾਈਬ ਕਰੋ BULLAND AWAAZ TV ਨੂੰ ਅਤੇ ਪਾਓ ਲੇਟੈਸਟ ਅਪਡੇਟ ਤੁਰੰਤ ਆਪਣੇ ਮੋਬਾਈਲ ਤੇ।
ਬਠਿੰਡਾ ਦੇ ਪਿੰਡ ਭਾਈ ਰੂਪਾ ਦੇ ਵਿੱਚ ਬੀਤੀ ਰਾਤ ਦੋ ਧਿਰਾਂ ਦੇ ਵਿੱਚ ਗੋਲੀਆਂ ਚੱਲਣ ਦੀ ਅ, ਘਟਨਾ ਸਾਹਮਣੇ ਆਈ ਹੈ, ਜਿਸ ਦੇ ਵਿੱਚ ਕਿ ਦੋਵਾਂ ਧਿਰਾਂ ਨੂੰ ਅ, ਇਲਾਜ ਦੇ ਲਈ ਸਰਕਾਰੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਕਿ ਇੱਕ ਵਿਅਕਤੀ ਦੀ ਮੌਤ ਹੋਈ ਦੱਸੀ ਜਾ ਰਹੀ ਹੈ ਤੇ ਅ, ਪੁਲਿਸ ਦੇ ਵੱਲੋਂ ਫਿਲਹਾਲ ਇਸ ਮਾਮਲੇ ਨੂੰ ਲੈ ਕੇ ਆਪਣੀ ਜਾਂਚ ਪੜਤਾਲ ਆਰੰਭੀ ਗਈ ਹੈ ਤੇ ਜਿਸ ਦੇ ਵਿੱਚ ਕਿ ਅ, ਵੱਖ-ਵੱਖ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਕੀਤਾ ਜਾ ਰਿਹਾ ਤੇ ਇਸ ਮਾਮਲੇ ਨੂੰ ਲੈ ਕੇ ਆਪਣੀ ਕਾਰਵਾਈ ਜਿਹੜੀ ਪੁਲਿਸ ਦੇ ਵੱਲੋਂ ਉਹ ਆਰੰਭੀ ਗਈ ਹੈ। ਸੋ ਪੂਰਾ ਮਾਮਲਾ ਤੁਹਾਨੂੰ ਸੁਣਵਾਉਂਦੇ ਹਾਂ ਪੁਲਿਸ ਦੇ ਆਲਾ ਅਧਿਕਾਰੀਆਂ ਦੀ ਹੀ ਜ਼ੁਬਾਨੀ।
ਇਹ ਭਾਈ ਰੂਪਾ ਵਿਖੇ ਕੀ ਹੈ ਪੂਰਾ ਮਾਮਲਾ ਜੀ?
ਅ, ਸਾਨੂੰ ਰਾਤ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਇੱਕ ਅ, ਸਤਨਾਮ ਏਲੀਆ ਸੱਤੀ ਉਰਫ ਓਵਰਸੀਰ ਤੇ ਇੱਕ ਉਹਦਾ ਜਿਹੜਾ ਗੁਆਂਢੀ ਹੈ ਗੁਰਤੇਜ ਚੰਦ, ਇਹਨਾਂ ਦੀ ਦੋਵਾਂ ਦੀ ਆਪਸ ਦੇ ਵਿੱਚ ਜਿਹੜੀ ਹੈਗੀ ਲੜਾਈ ਝਗੜਾ ਹੋਇਆ ਸੀਗਾ, ਜਿਸ ਦੇ ਵਿੱਚ ਦੋਨਾਂ ਧਿਰਾਂ ਵੱਲੋਂ ਫਾਇਰਿੰਗ ਕਰਨੀ ਪਾਈ ਗਈ ਸੀਗੀ। ਜਿਹੜੀ ਅ, ਅ, ਸਤਨਾਮ ਸੱਤਾ ਸੱਤੀ ਏਲੀਅਸ ਓਵਰਸੀਰ ਹੈਗਾ, ਇਹਦੀ ਇਨਫੋਰਮੇਸ਼ਨ ਸਾਨੂੰ ਅੱਜ ਮੌਸੂਲ ਹੋਈ ਹੈ ਕਿ ਇਹਦੇ ਦੋ ਫਾਇਰ ਆਰਮ ਇੰਜਰੀ ਲੱਗਣ ਕਰਕੇ ਜਿਹੜੀ ਇਹਦੀ ਸਿਵਲ ਹਸਪੀਟਲ ਦੇ ਵਿੱਚ ਇਹਦੀ ਮੌਤ ਹੋ ਗਈ ਹੈ। ਸੋ ਸਾਡੇ ਵੱਲੋਂ ਜਿਹੜੀ ਇਹ- ਇਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਬਿਆਨ ਕਲਮਬੰਦ ਕਰਕੇ ਜੋ ਵੀ ਬਣਦੀ ਕਾਰਵਾਈ ਹੈਗੀ ਅੰਡਰ ਸੈਕਸ਼ਨ, ਰੈਲੇਵੈਂਟ ਸੈਕਸ਼ਨ ਜੋ ਮਰਡਰ ਦੇ ਹੈਗੇ ਨੇ, ਉਹਦੇ ਅਧੀਨ ਅਸੀਂ ਕਾਰਵਾਈ ਕਰ ਰਹੇ ਹਾਂ। ਦੂਜੇ ਪਾਸੇ ਜਿਹੜੀ ਅ, ਸਤਨਾਮ ਸੱਤੀ ਏਲੀਅਸ ਓਵਰਸੀਰ ਦੀ ਜਿਹੜੀ ਫਾਇਰਿੰਗ ਕੀਤੀ ਇਹਨਾਂ ਨੇ ਅ, ਗੁਰਤੇਜ ਚੰਦ ਦੇ ਘਰ ਦੇ ਉੱਪਰ, ਉਸ ਸੰਬੰਧ ਦੇ ਵਿੱਚ ਅਸੀਂ ਮੁਕੱਦਮਾ ਨੰਬਰ ਗਿਆਰਾਂ ਅ, ਜਿਹੜਾ ਅ, ਹਵਾਈ ਫਾਇਰ ਕਰਨ ਦੇ ਜਿਹੜੇ ਇਹਨਾਂ ਨੇ ਕੀਤੇ ਸੀਗੇ ਤੇ ਜਿਹੜੇ ਗੇਟ ਭੰਨਿਆ ਸੀਗਾ, ਉਸ ਸੰਬੰਧ ਵਿੱਚ ਵੀ ਅਸੀਂ ਮੁਕੱਦਮਾ ਦਰਜ ਕਰ ਲਿਆ। ਹੁਣ ਦੂਸਰੇ ਪਾਸੋਂ ਜਦੋਂ ਇਹਦੀ ਅ, ਸਤਨਾਮ ਸੱਤੀ ਦੀ ਮੌਤ ਹੋ ਗਈ ਹੈ, ਇਸ ਸੰਬੰਧ ਦੇ ਵਿੱਚ ਵੀ ਅਸੀਂ ਇਹਨਾਂ ਦੇ ਬਿਆਨ ਕਲਮਬੰਦ ਕਰਕੇ ਅ, ਜਿਹੜੀ ਮੁਕੱਦਮਾ ਕ੍ਰਾਸ ਦੇ ਵਿੱਚ ਅ, ਦਰਜ ਕਰ ਰਹੇ ਹਾਂ ਤੇ ਫਰਦਰ ਜਿਹੜੀ ਇਨਵੈਸਟੀਗੇਸ਼ਨ ਸਾਡੇ ਵੱਲੋਂ ਚਾਲੂ ਕੀਤੀ ਅ, ਕਰ ਦਿੱਤੀ ਗਈ ਹੈ। ਜੋ ਵੀ ਤਫਤੀਸ਼ ਦੌਰਾਨ ਤੱਥ ਸਾਹਮਣੇ ਆਉਣਗੇ, ਦੋਨਾਂ ਧਿਰਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ।
ਸਰ, ਸੱਤੀ ਖਿਲਾਫ ਪਹਿਲਾਂ ਵੀ ਮਾਮਲੇ ਦਰਜ ਨੇ?
ਹਾਂ, ਉਸ ਦੇ ਖਿਲਾਫ ਪਹਿਲਾਂ ਵੀ ਚਾਰ ਤੋਂ ਪੰਜ ਮੁਕੱਦਮੇ ਦਰਜ ਹੈਗੇ।